ਵੀ ਜਿੱਥੇ ਵੀ ਇਹ ਬੀਜੇਪੀ ਆਪਣਾ ਪ੍ਰੋਗਰਾਮ ਕੋਈ ਵੀ ਕਰਦੀ ਆ, ਉਹ ਪ੍ਰੋਗਰਾਮ ਆਪਾਂ ਉਹਦਾ ਪੂਰਾ ਵਿਰੋਧ ਕਰਨਾ, ਡਟ ਕੇ ਕਰਨਾ।
ਤੇ ਲੋਕ ਸਭਾ ਸੀਟ ਪਟਿਆਲਾ ਤੋਂ ਭਾਜਪਾ ਉਮੀਦਵਾਰ ਪਰਨੀਤ ਕੌਰ ਨੂੰ ਇੱਕ ਵਾਰ ਫਿਰ ਤੋਂ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਜੀ ਹਾਂ, ਪਰਨੀਤ ਕੌਰ ਲੋਕ ਸਭਾ ਚੋਣਾਂ ਦੇ ਪ੍ਰਚਾਰ ਲਈ ਸਮਾਣਾ ਪਹੁੰਚੇ ਸੀ ਅਤੇ ਜਿਵੇਂ ਹੀ ਉਹ ਸਮਾਣਾ ਪਹੁੰਚਦੇ ਨੇ ਤਾਂ ਕਿਸਾਨਾਂ ਦੇ ਵਿਰੋਧ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਕਿਸਾਨ ਵੱਡੀ ਗਿਣਤੀ ਵਿੱਚ ਸੜਕਾਂ ਤੇ ਉਤਰੇ ਸੀ ਅਤੇ ਪਰਨੀਤ ਕੌਰ ਦਾ ਵਿਰੋਧ ਕੀਤਾ। ਹਾਲਾਂਕਿ ਇਸ ਦੌਰਾਨ ਕਿਸਾਨਾਂ ਦੀਆਂ ਪੁਲਿਸ ਨਾਲ ਝੜਪਾਂ ਵੀ ਹੋਈਆਂ। ਉਧਰ ਵਿਰੋਧ ਪ੍ਰਦਰਸ਼ਨ ਦੌਰਾਨ ਪ੍ਰਦਰਸ਼ਨਕਾਰੀ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ, ਜਿਸ ਮਗਰੋਂ ਗ੍ਰਿਫਤਾਰੀ ਦੇ ਵਿਰੋਧ 'ਚ ਸੰਯੁਕਤ ਕਿਸਾਨ ਮੋਰਚਾ ਨੇ ਹਾਈਵੇ ਤੇ ਧਰਨਾ ਲਾ ਦਿੱਤਾ। ਕਿਸਾਨ ਯੂਨੀਅਨ ਨੇ ਮੰਗ ਕੀਤੀ ਕਿ ਨਜ਼ਰਬੰਦ ਕਿਸਾਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ।
ਵੀਰੋ ਬਹਿ ਜਾਓ, ਆਪਾਂ ਬਹਿ ਜਾਓ, ਬਹਿ ਕੀ ਤਾਕਤ ਕਰਨੀ ਆ, ਆਪਣੇ ਵੀਰਾਂ ਨੂੰ ਛੁਡਾਓ, ਆਪਾਂ ਨੂੰ ਬਹਿ ਜਾਓ, ਬਹਿ ਜਾਓ ਵੀਰੋ, ਬਹਿ ਜਾਓ, ਬਹਿ ਜਾਓ, ਸਾਰੇ ਬਹਿ ਜਾਓ। ਆਹ ਜਿਹੜੇ ਪਿੱਛੇ ਖੜੇ ਨੇ ਉਹਨਾਂ ਨੂੰ ਬੰਦਿਆਂ ਨੂੰ ਬੁਲਾ ਲਿਆ ਆਪਣੇ ਨੂੰ। ਵੀਰੋ ਆ ਜਾਓ, ਬਹਿ ਜਾਓ, ਤੁਸੀਂ ਬਹਿ ਜਾਓ, ਬਹਿ ਜਾਓ, ਬਹਿ ਜਾਓ, ਸਾਰੇ ਬਹਿ ਜਾਓ। ਐਵੇਂ ਸਰਕਾਰ ਆਪਣੇ ਆਪ ਧੱਕਾ ਨਹੀਂ ਕਰ ਸਕਦੀ।
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਹਿ ਜਾਓ ਵੀਰੋ, ਬਹਿ ਜਾਓ। ਆਪਣੇ ਆਗੂ ਗੱਲ ਕਰਨਗੇ, ਪੁਲਿਸ ਨਾਲ ਆਪਣੇ ਆਗੂ ਗੱਲ ਕਰਨਗੇ, ਬਹਿਸ ਨਹੀਂ ਕਰਨੀ ਆਪਾਂ ਨੇ।
ਪ੍ਰੋਗਰਾਮ ਆ। ਇਹ ਮਹਾਰਾਣੀ ਨੇ ਜਿਹੜੀ ਬੀਜੇਪੀ ਦੇ ਸਰਕਾਰ ਦੇ ਕਹਿਣ ਤੇ ਪਹਿਲਾਂ ਪਾਰਟੀ ਜੁਆਇਨ ਕਰੀ ਈਡੀ ਦੇ ਇਸ਼ਾਰੇ ਤੇ। ਜਿਹੜੀ ਇਹ ਬੀਜੇਪੀ ਪਾਰਟੀ ਆ, ਕਿਸਾਨਾਂ ਦੀ ਕਾਤਲ ਪਾਰਟੀ ਕਹਾਂਗੇ ਇਹਨੂੰ। ਅੱਜ ਤੁਸੀਂ ਦੇਖ ਸਕਦੇ ਹੋ ਸੰਯੁਕਤ ਮੋਰਚੇ ਦੇ ਸੱਦੇ ਦੇ, ਸੰਯੁਕਤ ਮੋਰਚੇ ਨੇ ਕਾਲ ਦਿੱਤੀ ਹੋਈ ਆ ਵੀ ਜਿੱਥੇ ਵੀ ਇਹ ਬੀਜੇਪੀ ਆਪਣਾ ਪ੍ਰੋਗਰਾਮ ਕੋਈ ਵੀ ਕਰਦੀ ਆ, ਉਹ ਪ੍ਰੋਗਰਾਮ ਆਪਾਂ ਉਹਦਾ ਪੂਰਾ ਵਿਰੋਧ ਕਰਨਾ, ਡਟ ਕੇ ਕਰਨਾ। ਹੁਣ ਤੁਸੀਂ ਇਹ ਦੇਖ ਸਕਦੇ ਆ, ਜਿੰਨੀਆਂ ਵੀ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ, ਕਿਸਾਨਾਂ ਦਾ ਸਾਰਾ ਕਿਸਾਨ ਤੇ ਮਜ਼ਦੂਰਾਂ ਦਾ ਹੜ੍ਹ ਆਇਆ ਹੋਇਆ ਸੜਕਾਂ ਤੇ, ਵਿਰੋਧ ਦੇ ਵਿੱਚ ਜੁਟੇ ਹੋਏ ਆ। ਇਹ ਲੋਕਾਂ ਨੂੰ, ਇਹ ਉਹ ਲੋਕ ਆ, ਇਹਨਾਂ ਨੂੰ ਪਤਾ ਵੀ ਜੇ ਇਹ ਪਾਰਟੀ ਪੰਜਾਬ ਦੇ ਵਿੱਚ ਆ ਜਾਂਦੀ ਆ ਤਾਂ ਜਿਵੇਂ ਮਣੀਪੁਰ ਦੇ ਵਿੱਚ ਆਪਾਂ ਦੇਖਿਆ, ਉੱਥੇ ਭੈਣਾਂ ਨੂੰ ਨਿਰਵਸਤਰ ਕਰਕੇ ਸੜਕਾਂ ਤੇ ਫੇਰਿਆ ਗਿਆ। ਜੇ ਇਹੀ ਆ ਪਾਰਟੀ ਪੰਜਾਬ ਦੇ ਵਿੱਚ ਆ ਜਾਂਦੀ ਆ ਤਾਂ ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜੀ ਪੰਜਾਬ ਦੀ ਧਰਤੀ, ਪੰਜ ਦਰਿਆਵਾਂ ਦੀ ਧਰਤੀ ਉੱਤੇ ਤੁਸੀਂ ਇੱਥੇ ਪਾਰਟੀ ਦਾ ਨੰਗਾ ਨਾਚ ਦੇਖੋਗੇ। ਇਹੀ ਸੜਕਾਂ ਦੇ ਉੱਤੇ ਇਹ ਭੈਣਾਂ ਨੂੰ ਨੰਗੇ ਕਰਕੇ ਤੋਰਨਗੇ। ਗੁਜਰਾਤ ਦੇ ਵਿੱਚ ਬਿਲਕਿਸ ਬਾਨੋ ਨੂੰ ਨਾਲੇ ਦਾ ਉਹਦੇ ਨਾਲ ਬਲਾਤਕਾਰ ਕੀਤਾ ਗਿਆ ਇਹਨਾਂ ਦੇ ਅਹ, ਬੰਦਿਆਂ ਵੱਲੋਂ, ਤੇ ਉਲਟ ਉਹਦੇ ਪਰਿਵਾਰ ਨੂੰ ਕੁੱਟਿਆ ਤੇ ਮਾਰਿਆ ਗਿਆ, ਤੇ ਉਹ ਜਿਹੜੇ ਬੰਦੇ ਆ ਉਹ ਹੁਣ ਬਾਹਰ ਆ, ਉਹਨਾਂ ਦੇ ਕੋਈ ਕਾਰਵਾਈ ਨਹੀਂ ਹੋਈ ਹੈਗੀ। ਇਸ ਕਰਕੇ ਅਸੀਂ ਲੋਕਾਂ ਨੂੰ ਜਿਹੜੇ ਨੂੰ ਗੁੰਮਰਾਹ ਕਰਕੇ ਪੈਲਸਾਂ ਦੇ ਵਿੱਚ ਇਕੱਠ ਕਰਦੇ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ, ਭਰਾਵੋ, ਇਹ ਲੜਾਈ ਸਾਂਝੀ ਆ, ਤੁਸੀਂ ਇਹਨਾਂ ਦੇ ਮਹਿਮਾਨ ਨਵਤਾਜ਼ੀਆਂ ਨਾ ਕਰੋ, ਕਿਉਂਕਿ ਇਹ ਆਪਣੇ ਤੇ ਵੱਡਾ ਹਮਲਾ ਕਰਨਗੇ। ਜਿਹੜੇ ਤੁਸੀਂ ਇਹਨਾਂ ਦੇ ਵਿੱਚ ਭੁਲੇਵਿਆਂ ਦੇ ਵਿੱਚ ਆ ਜਾਣੇ ਆ, ਕਿਸੇ ਨੂੰ ਇਹ ਪੈਸੇ ਦਾ ਲਾਲਚ ਦੇ ਕੇ, ਇੱਥੋਂ ਤੱਕ ਕਿ ਅਸੀਂ ਦੇਖ ਰਹੇ ਆ ਇੱਥੇ ਉਹ ਮੁੰਡੇ ਆ ਰਹੇ ਆ ਜਿਹੜੇ ਨਸ਼ੇ ਦੇ ਆਦੀ ਹੋਏ ਹੋਏ ਆ, ਅੰਦਰ ਜਾ ਕੇ ਅੱਜ ਉਹਨਾਂ ਤੋਂ ਇੱਥੇ ਇਕੱਠ ਕਰਾਇਆ ਜਾਊਗਾ, ਰਾਤ ਨੂੰ ਨਸ਼ਾ ਪਰੋਸਿਆ ਜਾਊਗਾ। ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਕਹਿਣਾ ਚਾਹੁੰਦੇ ਆ, ਤੁਸੀਂ ਆਹ ਚੀਜ਼ਾਂ ਤੋਂ ਰੋਕੋ ਇਹਨਾਂ ਨੂੰ, ਇਹਨਾਂ ਦੇ ਪਾਰਟੀ ਦੇ ਵਿੱਚ ਨਾ ਆਉਣ ਦਿਓ। ਆਪਣਾ ਸਭ ਤੋਂ ਵੱਡਾ ਘਾਣ ਇਹਨਾਂ ਨੇ ਪਹਿਲਾਂ ਨਸ਼ੇ ਨਾਲ ਕੀਤਾ, ਦੂਜਾ ਨੌਜਵਾਨੀ ਨੂੰ ਬਾਹਰ ਨੂੰ ਤੋਰਿਆ ਗਿਆ। ਇਸ ਕਰਕੇ ਸਾਰਿਆਂ ਨੂੰ ਬੇਨਤੀ, ਜਿਹੜੇ ਬੱਚਿਆਂ ਨੂੰ ਇੱਧਰ ਨੂੰ ਤੋਰਦੇ ਆ ਉਹਨਾਂ ਨੂੰ ਰੋਕੋ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਰਟੀ ਪੰਜਾਬ ਦਾ ਬਹੁਤ ਵੱਡਾ ਘਾਣ ਕਰੂਗੀ, ਕਿਉਂਕਿ ਸਾਢੇ ਸੱਤ ਸੌ ਕਿਸਾਨ ਪਹਿਲਾਂ ਆਪਾਂ ਦਿੱਲੀ ਦੀਆਂ ਸੜਕਾਂ ਤੇ ਸ਼ਹੀਦ ਕਰਵਾ ਚੁੱਕੇ ਆ ਇਹੀ ਪਾਰਟੀ ਦੇ ਹੱਥੋਂ। ਤੇ ਜਿਹੜੇ ਪਾਰਟੀ ਨੇ ਆਪਣੇ ਨਾਲ ਵਾਅਦੇ ਕੀਤੇ ਸੀਗੇ ਵੀ ਕਮੇਟੀ ਬਣਾਵਾਂਗੇ, ਐਮਐਸਪੀ ਦੇ ਕਾਨੂੰਨ ਗਰੰਟੀ ਬਣਾਵਾਂਗੇ, ਕੋਈ ਐਵੇਂ ਦਾ ਨਹੀਂ ਹੋਇਆ। ਉਲਟ ਇਹ ਕਿਸਾਨਾਂ ਦੇ ਪਰਚੇ ਪਾ ਕੇ, ਜਿਵੇਂ ਹੁਣ ਤੁਸੀਂ ਲਾ ਲਓ ਆ ਬਾਰਡਰਾਂ ਤੇ ਬੈਠੇ ਕਿਸਾਨ, ਇੱਕ ਨੌਜਵਾਨ ਸ਼ੁਭਕਰਨ, ਸ਼ਰੇਆਮ ਪੰਜਾਬ ਦੇ ਵਿੱਚ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਤਲ ਕੀਤਾ ਗਿਆ, ਕੋਈ ਕਾਰਵਾਈ ਨਹੀਂ ਹੋਈ ਹੈਗੀ, ਨਾ ਉਧਰਲੇ ਪਾਸੇ ਇਹ ਜਾ ਰਹੀ ਆ। ਇਹ ਉਲਟਾ ਸਰਕਾਰ ਆਪਣੀ ਇੱਥੇ ਪੰਜਾਬ ਦੀ ਸਰਕਾਰ ਸਥਾਪਿਤ ਕਰਕੇ ਸਾਰੇ ਭਾਰਤ ਨੂੰ ਆਪਣੇ ਕਬਜ਼ੇ ਦੇ ਵਿੱਚ ਕਰਨਾ ਚਾਹੁੰਦੇ ਆ। ਇੰਨੀਆਂ ਗੱਲਾਂ ਨਾਲ ਤੁਹਾਡਾ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਪਰਨੀਤ ਕੌਰ ਦਾ ਪਾਤੜਾਂ ਤੇ ਬਨੂੜ 'ਚ ਚੋਣ ਪ੍ਰਚਾਰ ਦੌਰਾਨ ਵਿਰੋਧ ਕੀਤਾ ਗਿਆ ਸੀ। ਕਿਸਾਨਾਂ ਨੇ ਸਪਸ਼ਟ ਕਿਹਾ ਹੈ ਕਿ ਪੰਜਾਬ ਵਿੱਚ ਭਾਜਪਾ ਦੇ ਕਿਸੇ ਵੀ ਉਮੀਦਵਾਰ ਨੂੰ ਚੋਣ ਪ੍ਰਚਾਰ ਨਹੀਂ ਕਰਨ ਦਿੱਤਾ ਜਾਵੇਗਾ, ਜਿਸ ਕਾਰਨ ਪਰਨੀਤ ਕੌਰ ਖਿਲਾਫ ਵਾਰ-ਵਾਰ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇੰਨਾ ਹੀ ਨਹੀਂ, ਕਿਸਾਨਾਂ ਨੇ ਹੁਣ ਸੜਕ ਜਾਮ ਕਰਕੇ ਪਰਨੀਤ ਕੌਰ ਖਿਲਾਫ ਰੋਸ ਵੀ ਪ੍ਰਗਟਾਇਆ। ਉਹਨਾਂ ਨੂੰ ਕਾਲੇ ਝੰਡੇ ਦਿਖਾ ਕੇ ਚੋਣ ਪ੍ਰਚਾਰ ਕਰਨ ਤੋਂ ਰੋਕ ਦਿੱਤਾ ਗਿਆ।
ਗੱਲ ਇਦਾਂ ਹੀ ਦੇਖੋ, ਇਹਨਾਂ ਲੋਕਾਂ ਨੇ ਤੇਰਾਂ ਮਹੀਨੇ ਦਿੱਲੀ, ਹੁਣ ਵੀ ਅਸੀਂ ਸੜਕ ਤੇ ਆ, ਸਾਡੇ ਬੱਚੇ ਰੁਲਣਾ ਨੇ ਯਾਰ। ਇਹਨਾਂ ਲੋਕਾਂ ਨੇ ਬੰਦੇ ਛੱਡ ਦੋ, ਬੰਦੇ ਛੱਡ ਦੋ, ਜਿਆਦਾ ਕਰਾਂਗੇ, ਜਿਆਦਾ ਜਿਆਦਾ।
ਉਹ ਵੀਰੋ ਬਹਿ ਜਾਓ, ਇਹ ਸਾਰੀਆਂ ਹੀ ਸਰਕਾਰਾਂ ਇੱਕ ਥਾਲੇ ਦੇ ਚੱਕੇ ਬੱਟੇ ਨੇ।
ਹਾਂ,
ਤੁਹਾਡਾ ਪੁਲਿਸ ਨਾਲ ਹੁਣ ਕੀ ਗੱਲ ਹੋਈ ਹੈ, ਕੀ ਗੱਲਬਾਤ ਹੋਈ ਹੈ?
ਪੁਲਿਸ ਨਾਲ ਇਹੀ ਗੱਲ ਹੈ, ਪੁਲਿਸ ਸਾਡੇ ਨਾਲ ਧੱਕਾ ਕਰਿਆ ਹੈ। ਸਾਡੇ ਆਗੂ ਫੜ ਕੇ ਲੈ ਗਏ ਨੇ। ਸੀਗਾ ਵੀ ਸਾਡੇ ਬੰਦੇ ਜਿਵੇਂ ਲੈ ਕੇ ਉਵੇਂ ਸਾਡੇ ਵਿੱਚ ਆਉਣ, ਤਾਂ ਫਿਰ ਅਸੀਂ ਸਾਈਡ ਤੇ ਹੋ ਕੇ ਆਪਦਾ ਜਿਹੜਾ ਰੋਸ ਹੈ ਉਹ ਸਾਈਡ ਤੇ ਹੋ ਕੇ ਕਰਾਂਗੇ। ਰੋਸ ਜ਼ਰੂਰ ਜਤਾਵਾਂਗੇ, ਮਹਾਰਾਣੀ ਦਾ ਵਿਰੋਧ ਜ਼ਰੂਰ ਕਰਾਂਗੇ, ਐ ਵਾਪਸ ਨਹੀਂ ਜਾਂਦੇ।
ਉਹ ਕਹਿੰਦੇ ਨੇ, ਕਹਿੰਦੇ ਕਹਿੰਦੇ ਤੁਸੀਂ ਹੁਣ ਇਸ ਤੋਂ ਚਲੇ ਜਾਓਗੇ ਅਗਰ ਛੱਡਤੀ ਤਾਂ ਤੁਹਾਨੂੰ?
ਬਿਲਕੁਲ ਨਹੀਂ ਜਾਂਦੇ, ਸਾਈਡ ਤੇ ਹੋ ਕੇ ਵਿਰੋਧ ਕਰਾਂਗੇ, ਲੇਕਿਨ ਸੜਕ ਖੋਲਾਂਗੇ, ਲੋਕਾਂ ਨੂੰ ਤੰਗ ਨਹੀਂ ਕਰਾਂਗੇ। ਲੋਕ ਸਾਡੇ ਨੇ, ਸਾਨੂੰ ਵੀ ਪਤਾ ਵੀ ਕੋਈ ਬੱਚਾ ਬੱਸ 'ਚ, ਕੋਈ ਕਿਵੇਂ ਆ, ਕੋਈ ਬਿਮਾਰ ਹੈ।
ਦੱਸ ਦਈਏ ਕਿ ਪਰਨੀਤ ਕੌਰ ਨੂੰ ਭਾਜਪਾ ਵੱਲੋਂ ਪਟਿਆਲਾ ਲੋਕ ਸਭਾ ਸੀਟ ਤੋਂ ਟਿਕਟ ਦਿੱਤੀ ਗਈ ਹੈ ਅਤੇ ਉਹਨਾਂ ਨੂੰ ਲਗਾਤਾਰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਂਕਿ ਪਰਨੀਤ ਕੌਰ ਦਾ ਕਹਿਣਾ ਸੀ ਕਿ ਧਰਨਾ ਪ੍ਰਦਰਸ਼ਨ ਕਰਨਾ ਕਿਸਾਨਾਂ ਦਾ ਜਮਹੂਰੀ ਹੱਕ ਹੈ, ਪਰ ਦੂਜੇ ਪਾਸੇ ਕਿਸਾਨਾਂ ਵੱਲੋਂ ਉਹਨਾਂ ਦੇ ਚੋਣ ਪ੍ਰਚਾਰ ਵਿੱਚ ਪੂਰੀ ਤਰ੍ਹਾਂ ਵਿਘਨ ਪਾਇਆ ਜਾ ਰਿਹਾ ਹੈ, ਜਿਸ ਕਾਰਨ ਕਿਸਾਨਾਂ ਦੀਆਂ ਪੁਲਿਸ ਨਾਲ ਝੜਪਾਂ ਵੀ ਦੇਖਣ ਨੂੰ ਮਿਲ ਰਹੀਆਂ ਨੇ। Bureau report, Central Punjab T V.